ਹੈ ਬਈ।
ਆ ਦੋਸਤੋ ਦੇਖੋ, ਇਹ ਆ ਜੀ ਬਿੱਲ। ਇਹ ਉਹ ਬਿੱਲ ਆ ਜਿਹੜੇ ਭੋਲੇ ਸ਼ੰਕਰ ਜੀ ਨੂੰ ਚੜਾਏ ਜਾਂਦੇ ਆ, ਜਿਹਨੂੰ ਆਪਾਂ ਬਿੱਲ ਪੱਤਰ ਕਹਿੰਦੇ ਆ। ਸੋ ਦੇਖੋ, ਇਹ ਫਲ ਵੀ ਹੈ, ਇਹਦਾ ਜੂਸ ਵੀ ਬਣਦਾ ਤੇ ਜੂਸ ਤੋਂ ਬਾਅਦ ਫਿਰ ਇਹਨੂੰ ਉਸਤਾਦ ਜੀ ਨੇ ਇਹਦਾ ਬਣਾਤਾ ਜੀ ਪੰਜਾਬੀ ਲੋਕ ਸਾਜ਼। ਇਸ ਟਾਈਮ ਅਸੀਂ ਹੁਣ ਤੂੰਬੀ ਦਾ ਕੰਮ ਚੱਲ ਰਿਹਾ ਸਾਡਾ। ਦੇਖੋ ਜੀ, ਹਥਿਆਰ ਬਣਾਏ ਹੋਏ ਆ ਜਿਹੜੇ ਉਸਤਾਦ ਜੀ ਨੇ। ਆਹ ਦਿਖਾਓ ਜਰਾ ਇੱਧਰ ਜੀ ਕੈਮਰਾਮੈਨ ਜੀ। ਆਹ ਦੇਖੋ ਜੀ, ਇਹਦੇ ਉੱਪਰ ਇਹਨੂੰ ਰਗੜ ਕੇ ਪਹਿਲਾਂ ਪੂਰਾ ਬਰਾਬਰ ਵੀ ਕਰਨਾ ਪੈਂਦਾ ਜੀ, ਜਿੱਥੇ ਖਲ ਲੱਗਣੀ ਹੈ ਜੀ ਬੱਕਰੇ ਦੀ। ਆਹ ਦੇਖੋ ਜੀ, ਫਿਰ ਇਹਦੇ ਉੱਪਰ ਘੱਟੋ ਘੱਟ 8 ਪ੍ਰਕਾਰ ਦੇ ਰੇਗਮਾਰ ਵੱਜਦੇ ਆ ਜੀ। ਆਹ ਰੇਗਮਾਰ ਆ ਜਿਹੜੇ 8 ਪ੍ਰਕਾਰ ਦੇ ਇਹਦੇ ਉੱਪਰ ਮਾਰੇ ਜਾਂਦੇ ਆ। ਫਿਰ ਇਹ ਤੂੰਬੀ ਦੀ ਜਿਹੜੀ ਇਹ ਲੁੱਕ ਵਿੱਚ ਆਉਂਦਾ ਹੈ, ਇਹਨੂੰ ਪੂਰੀ ਫਿਨਿਸ਼ਿੰਗ ਦਿੱਤੀ ਜਾਂਦੀ ਆ। ਉਹ ਦੇਖੋ, ਉਧਰ ਉਸਤਾਦ ਜੀ ਰੇਗਮਾਰ ਸਾਫ਼ ਕਰਨ ਲੱਗੇ ਹੋਏ ਆ। ਆਹ ਦੇਖੋ, ਐਦਾਂ ਕਈ ਪ੍ਰਕਾਰ ਦੇ ਆ ਜਿਹੜੇ ਰੇਗਮਾਰ ਇਹਦੇ ਪਰ ਮਾਰੇ ਜਾਂਦੇ ਆ। ਫਿਰ ਜਾ ਕੇ ਜਿਹੜੀ ਆ ਖੂਬਸੂਰਤ ਤੂੰਬੀ ਬਣਦੀ ਆ ਜੀ, ਖੂਬਸੂਰਤ ਆਵਾਜ਼ ਬਣਦੀ ਆ ਤੂੰਬੀ ਦੀ ਔਰ ਤੂੰਬੀ ਦੀ ਖੂਬਸੂਰਤ ਦਿੱਖ ਬਣਦੀ ਆ। ਉਹ ਦੇਖੋ ਜੀ ਸਾਹਮਣੇ, ਉਹ ਦਿਖਾਓ ਜੀ। ਆਹ ਦੇਖੋ ਦੋਸਤੋ, ਮੈਂ ਤੁਹਾਨੂੰ ਦਿਖਾਉਂਦਾ, ਇੱਧਰ ਆ ਬਣਾ ਕੇ ਰੱਖੀਆਂ ਹੋਈਆਂ ਜੀ। ਆਹ ਤੂੰਬੀਆਂ ਜਿਹੜੀਆਂ, ਇਹ 6-7 ਤੂੰਬੀਆਂ ਏ, ਇਹ ਜੋੜਾ ਸਾਹਿਬ ਦੀਆਂ ਹੈ ਜੀ। ਜੋੜਾ ਸਾਹਿਬ ਨੇ, ਨਵਨੀਤ ਜੋੜਾ, ਜਿਹੜਾ ਵਰਲਡ ਫੇਮਸ ਤੂੰਬੀ ਮੇਕਰ ਹੈ ਜੀ, ਜਿਹੜਾ ਤੂੰਬੀ ਪਲੇਅਰ ਆ। ਆਹ ਦੇਖੋ ਜੀ, ਇਹ ਉਹਨਾਂ ਦੀਆਂ ਬਣੀਆਂ ਹੋਈਆਂ ਤੂੰਬੀਆਂ ਜੀ। ਤੇ ਆਹ ਦੇਖੋ ਜੀ, ਆਹ ਤੂੰਬੇ ਬਣਾ ਕੇ ਰੱਖੇ ਹੋਏ ਆ। ਇਹ ਵੀ ਕਿਸੇ ਨਾ ਕਿਸੇ ਫਿਲਮ 'ਚ, ਕਿਸੇ ਨਾ ਕਿਸੇ ਗਾਣੇ 'ਚ, ਕਿਸੇ ਨਾ ਕਿਸੇ ਕਲਾਕਾਰ ਨੇ ਵਜਾਣੇ ਆ ਜੀ। ਤੇ ਆਹ ਦੇਖੋ ਜੀ, ਆਹ ਤੂੰਬੀਆਂ ਬਣਾ ਕੇ ਰੱਖੀਆਂ ਹੋਈਆਂ। ਇਹ ਸਾਰੀਆਂ ਬਿੱਲ ਦੀਆਂ, ਨਾਰੀਅਲ ਦੀਆਂ, ਕੱਦੂ ਦੀਆਂ, ਹਰ ਪ੍ਰਕਾਰ ਦੀਆਂ ਤੂੰਬੀਆਂ ਦੇ ਵਿੱਚ। ਆਹ ਦੇਖੋ ਜੀ, ਸਟੀਲ ਦੀ ਤੂੰਬੀ ਵੀ ਆ। ਆਹ ਦੇਖੋ ਜੀ, ਹਰ ਪ੍ਰਕਾਰ ਦੀ ਤੂੰਬੀ ਹੈ। ਤੇ ਇੱਧਰ ਆਹ ਦੇਖੋ ਜੀ, ਆਹ ਟਰੰਕ ਭਰਿਆ ਪਿਆ ਤੂੰਬੀਆਂ ਦਾ ਜੀ। ਆਹ ਤੂੰਬੀਆਂ ਬਣਾ ਕੇ ਰੱਖੀਆਂ ਹੋਈਆਂ ਦੋਸਤੋ। ਆਹ ਦੇਖੋ ਜੀ, ਇਹਦੇ ਵਿੱਚ ਵੀ ਨਾਰੀਅਲ ਦੀਆਂ, ਬਿੱਲ ਦੀਆਂ, ਕੱਦੂ ਦੀਆਂ, ਘੀਆ ਦੀਆਂ, ਹਰ ਪ੍ਰਕਾਰ ਦੀਆਂ ਤੂੰਬੀਆਂ ਜਿਹੜੀਆਂ ਅਸੀਂ ਉਰੇ ਬਣਾਉਂਦੇ ਆ ਜੀ। ਆਹ ਗੋਪੀ ਚੰਦ ਹੈ ਜੀ, ਆਹ ਦੇਖੋ ਜੀ, ਆਹ ਉੱਪਰ ਟੰਗੇ ਹੋਏ ਆ ਜੀ ਕੱਦੂ, ਇਹਨਾਂ ਦੇ ਵੀ ਤੂੰਬੇ, ਤੂੰਬੀਆਂ, ਬੀਨ, ਗੋਪੀ ਚੰਦ, ਪੰਜਾਬੀ ਲੋਕ ਸਾਜ਼ ਜਿਹੜੇ ਬਣਨੇ ਆ ਜੀ। ਆਹ ਦੇਖੋ ਜੀ, ਆਹ ਸਾਰੇ ਹਥਿਆਰ ਪਏ ਆ, ਇਹਨਾਂ ਰਾਹੀਂ ਬਣਦੀਆਂ ਜੀ ਤੂੰਬੀਆਂ। ਆਹ ਦੇਖੋ ਜੀ, ਤੇ ਕੁਝ ਤੂੰਬੀਆਂ ਐਸੇ ਤਰ੍ਹਾਂ ਪਾਲਿਸ਼ ਕਰਕੇ ਓਰੀਜਨਲ ਰੱਖੀਆਂ ਜਾਂਦੀਆਂ ਤੇ ਕੁਝ ਤੂੰਬੀਆਂ ਜਿੱਦਾਂ ਜਿੱਦਾਂ ਡਿਮਾਂਡ ਆਂਦੀ ਆ ਸੱਜਣਾਂ ਦੀ, ਸੰਗੀਤ ਪ੍ਰੇਮੀਆਂ ਦੀ, ਤਾਂ ਉਹਨਾਂ ਨੂੰ ਰੰਗ ਕਰਕੇ ਰੱਖਿਆ ਜਾਂਦਾ, ਰੰਗੀਨ ਤੂੰਬੀਆਂ ਬਣਾਈਆਂ ਜਾਂਦੀਆਂ ਜੀ। ਤੇ ਉਹ ਦੇਖੋ ਜੀ, ਉਧਰ ਤੁਹਾਨੂੰ ਮੈਂ ਦਿਖਾਉਂਦਾ, ਉਹ ਰੱਖੀਆਂ ਹੋਈਆਂ ਰੰਗੀਨ ਤੂੰਬੀਆਂ, ਲਾਲ ਤੂੰਬੀ, ਕਾਲੀ ਤੂੰਬੀ, ਚਿੱਟੀ ਤੂੰਬੀ, ਨੀਲੀ ਤੂੰਬੀ, ਹਰ ਪ੍ਰਕਾਰ ਦੀ ਤੂੰਬੀ। ਆਹ ਦੇਖੋ ਜੀ, ਆਹ ਦੇਖੋ ਦੋਸਤੋ, ਆਹ ਲਾਲ, ਕਾਲੀ, ਚਿੱਟੀ, ਆਹ ਡੰਡੇ ਇਹਨਾਂ ਦੇ ਤਿਆਰ ਕਰਕੇ ਰੱਖੇ ਹੋਏ ਆ ਤੇ ਆਹ ਰਿਪੇਅਰ ਲਾ ਕੇ ਰੱਖਿਆ ਹੋਇਆ ਜੀ ਸਮਾਨ। ਦੇਖੋ ਜੀ, ਇੱਥੇ ਬਣਦੀਆਂ ਜੀ ਪੰਜਾਬ ਦੇ ਪੰਜਾਬੀ ਲੋਕ ਸਾਜ਼, ਵਿਰਾਸਤ ਦੀਆਂ ਨਿਸ਼ਾਨੀਆਂ, ਸਾਡੇ ਵਿਰਾਸਤੀ ਲੋਕ ਸਾਜ਼ ਇਸ ਜਗ੍ਹਾ ਤੇ ਤਿਆਰ ਹੁੰਦੇ ਆ ਜੀ। ਤੇ ਆਹ ਦੇਖੋ ਜੀ, ਆਹ ਜਿਹੜੇ ਉਸਤਾਦ ਜੀ ਨੇ ਆਪਣੇ ਹੱਥੀਂ ਸੰਦੂਕ ਤਿਆਰ ਕੀਤੇ ਹੋਏ ਆ। ਤੇ ਇਹ ਆ ਦੋਸਤੋ ਪੀਰ ਬਾਬਾ ਜੀ ਦਾ ਸਥਾਨ, ਸ਼ਾਬਰ ਪੀਆ ਸੱਚੀ ਸਰਕਾਰ ਦਾ ਸਥਾਨ। ਇਸੇ ਸਥਾਨ ਤੇ ਬੈਠ ਕੇ ਪੰਜਾਬੀ ਲੋਕ ਸਾਜ਼ ਹੈ ਜਿਹੜੇ ਉਸਤਾਦ ਜੀ ਬਣਾਉਂਦੇ ਆ। ਤੇ ਇਹ ਪੰਜਾਬੀ ਲੋਕ ਸਾਜ਼ ਹੈ ਜਿਹੜੇ ਦੋਸਤੋ ਆਲ ਵਰਲਡ ਵਿੱਚ ਜਾ ਕੇ ਧਮਾਲਾਂ ਪਾਉਂਦੇ ਆ। ਜਿੱਥੇ ਜਿੱਥੇ ਵੀ ਪੰਜਾਬੀ ਬੈਠੇ ਆ, ਦੁਨੀਆ ਦੀ ਜਿਹੜੀ ਵੀ ਕੰਟਰੀ 'ਚ, ਜਿਹੜੇ ਵੀ ਮੁਲਕ 'ਚ ਪੰਜਾਬੀ ਬੈਠੇ ਆ, ਹਰ ਉਸ ਸਟੇਟ 'ਚ, ਹਰ ਉਸ ਦੇਸ਼ ਵਿੱਚ, ਹਰ ਉਸ ਸ਼ਹਿਰ 'ਚ, ਹਰ ਉਸ ਪਿੰਡ 'ਚ, ਹਰ ਉਸ ਗਲੀ 'ਚ ਇਹ ਤੂੰਬੀਆਂ ਹੁਣ ਤੱਕ ਪਹੁੰਚ ਚੁੱਕੀਆਂ ਏ ਜੀ। ਪਾਕਿਸਤਾਨ ਵਿੱਚ ਵੀ ਇਹ ਤੂੰਬੀਆਂ ਪਹੁੰਚ ਚੁੱਕੀਆਂ ਏ। ਨੁਸਰਤ ਫਤਿਹ ਅਲੀ ਖਾਨ ਜੀ ਦੇ ਮੁਹੱਲੇ ਦੇ ਵਿੱਚ ਜਿੱਥੇ ਉਹ ਰਹਿੰਦੇ ਰਹੇ ਆ, ਜਿਹੜੀਆਂ ਗਲੀਆਂ ਦੇ ਵਿੱਚ ਉਹ ਖੇਲਦੇ ਰਹੇ ਆ, ਜਿਹੜੇ ਮੁਹੱਲਿਆਂ 'ਚ, ਜਿਹੜਿਆਂ ਖੂਹਾਂ ਤੇ ਬੈਠ ਕੇ ਉਸਤਾਦ ਨੁਸਰਤ ਫਤਿਹ ਅਲੀ ਖਾਨ ਜੀ ਰਿਆਜ਼ ਕਰਦੇ ਰਹੇ ਆ, ਉਸ ਪਿੰਡ ਦੇ ਵਿੱਚ ਵੀ ਉਸਤਾਦ ਜੀ ਦੇ ਬਣੇ ਹੋਏ ਪੰਜਾਬੀ ਲੋਕ ਸਾਜ਼ ਪਹੁੰਚ ਚੁੱਕੇ ਆ ਜੀ। ਤੇ ਅੱਜ ਵੀ ਬਾਲੀਵੁੱਡ ਹੋਵੇ ਚਾਹੇ ਪਾਲੀਵੁੱਡ ਹੋਵੇ, 80-90% ਤੂੰਬੀ ਆ ਜਿਹੜੀ ਐਸੇ ਜਗ੍ਹਾ ਤੋਂ ਬਣ ਕੇ ਜਾ ਰਹੀ ਹੈ ਜੀ। ਐਸੇ ਜਗ੍ਹਾ ਤੋਂ ਬਣੀ ਹੋਈ ਤੂੰਬੀ ਅੱਜ ਵੀ ਪੰਜਾਬੀ ਲੋਕ ਸਾਜ਼ ਹੈ ਜਿਹੜੇ ਉਸਤਾਦ ਜੀ ਦੇ ਹੱਥੀਂ ਬਣੇ ਹੋਏ ਪੰਜਾਬੀ ਗਾਣਿਆਂ 'ਚ, ਪੰਜਾਬੀ ਫਿਲਮਾਂ 'ਚ ਧਮਾਲਾਂ ਪਾ ਰਹੇ ਆ। ਸੋ ਸਕਰੀਨ ਤੇ ਨੰਬਰ ਚੱਲ ਰਿਹਾ ਦੋਸਤੋ, 9463103417। ਅਗਰ ਮੇਰੇ ਕਿਸੇ ਵੀ ਦੋਸਤ ਨੂੰ ਪੰਜਾਬੀ ਲੋਕ ਸਾਜ਼ ਦੀ ਜ਼ਰੂਰਤ ਹੋਵੇ ਤਾਂ ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰੋ ਜੀ, ਉਸਤਾਦ ਜੀ ਨਾਲ ਗੱਲਬਾਤ ਕਰੋ ਤੇ ਤੁਸੀਂ ਜਿੱਥੇ ਵੀ ਬੈਠੇ ਹੋ ਤੁਹਾਡੇ ਕੋਲ ਪਾਰਸਲ ਕਰ ਦਿੱਤਾ ਜਾਏਗਾ ਕੋਈ ਵੀ ਪੰਜਾਬੀ ਲੋਕ ਸਾਜ਼। ਧੰਨਵਾਦ ਜੀ।